ਹੋ ਟਾਵੇਂ ਟਾਵੇਂ ਨੂੰ ਸਾਡੀ ਯਾਰੀ ਪੁੱਗਦੀ, ਜਣੇ ਖਣੇ ਨੂੰ ਨੀ ਸਾਡਾ ਵੈਰ ਪੁੱਗਦਾ। ਹੋ ਟਾਵੇਂ ਟਾਵੇਂ ਨੂੰ ਸਾਡੀ ਯਾਰੀ ਪੁੱਗਦੀ, ਜਣੇ ਖਣੇ ਨੂੰ ਨੀ ਸਾਡਾ।
ਸਤਿ ਸ਼੍ਰੀ ਅਕਾਲ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈਣ ਚੱਲੇ ਹਾਂ ਨਵਾਂ ਫੋਨ। ਨਵਾਂ ਫੋਨ ਕਿਹੜਾ ਲੈਣਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਆਪਾਂ ਆ ਗਏ ਗੁਰਪ੍ਰੀਤ ਕੋਲ। ਗੁਰਪ੍ਰੀਤ ਗੁਰਪ੍ਰੀਤ ਵੀਰ ਆਪਣੇ ਨਾਲ ਹੀ ਰਹਿੰਦਾ ਹਮੇਸ਼ਾ। ਤੇ ਆਓ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਅੱਜ ਦੇ ਬਲੌਗ ਦੇ ਵਿੱਚ ਤੇ ਆਪਾਂ ਅੱਜ ਨਵਾਂ ਫੋਨ ਲੈਣ ਜਾਣਾ ਬਈ, ਠੀਕ ਹੈ? ਤੇ ਫੋਨ ਲੈਣਾ ਕਿਹੜਾ ਹੈ, ਕਿਹੜਾ ਹੈ, ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤਾਂ ਬਲੌਗ ਦੇ ਨਾਲ ਜੁੜੇ ਰਹੋ। ਹੁਣ ਬਾਰਾਂ ਵਜੇ ਨੇ ਲਗਭਗ ਸਵੇਰ ਦੇ ਤੇ ਆਪਾਂ ਇਸ ਟਾਈਮ ਘਰੋਂ ਨਿਕਲੇ ਹਾਂ। ਆਪਾਂ ਦੇਖਦੇ ਹਾਂ, ਇੱਕ ਦੋ ਸ਼ਾਪਸ ਤੇ ਪਹਿਲਾਂ ਵਿਜ਼ਿਟ ਕਰਾਂਗੇ ਵੀ ਕਿੱਥੋਂ ਆਪਾਂ ਨੂੰ ਜਿਹੜਾ ਫੋਨ ਸਹੀ ਲੱਗਦਾ, ਤਾਂ ਤੁਸੀਂ ਵੀ ਉੱਥੇ ਆ ਕੇ ਲੈ ਸਕਦੇ ਹੋ। ਤੇ ਗੁਰਪ੍ਰੀਤ ਵੀਰ ਦਾ ਹੁਣ ਆਪਾਂ ਥੋੜ੍ਹਾ ਜਿਹਾ ਮਤਲਬ ਸਿਸਟਮ ਇਹਦੇ ਵਿੱਚ ਚਲਾਇਆ ਨਹੀਂ। ਇੱਕ ਗੁਰਪ੍ਰੀਤ ਵੀਰ ਦਾ ਨਵਾਂ Song ਆਇਆ, ਨਵਾਂ ਟਰੈਕ ਆਇਆ ਹੋਇਆ ਜਿਹਦਾ ਨਾਮ ਹੈ don't fold, ਤੇ ਉਹਦੇ ਉਹਦੀਆਂ ਚਾਰ ਲਾਈਨਾਂ ਆਪਾਂ ਸੁਣਦੇ ਹਾਂ ਵੀਰ ਕੋਲੋਂ, ਤੇ ਸੁਣਿਓ ਜਰੂਰ। ਗੁਰਸੇਰਾ ਸਰਚ ਕਰੋ YouTube ਦੇ ਉੱਪਰ ਜਾਂ ਫਿਰ don't fold search ਕਰੋ YouTube ਦੇ ਉੱਪਰ। ਵੀਰ ਨੂੰ ਰਿਕੁਐਸਟ ਕਰਦੇ ਆ, ਵੀਰ ਚਾਰ ਕੁ ਲਾਈਨਾਂ ਜਰੂਰ ਸੁਣਾਓ ਆਪਣੇ ਨਵੇਂ ਗਾਣੇ ਦੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਗੁਰਸੇਰਾ। ਸੋ I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਣਾ ਨਵਾਂ ਗਾਣਾ ਆਇਆ ਜੀ don't fold. ਬਾਈ ਨੇ ਦੱਸ ਹੀ ਦਿਆ ਕਿ don't fold ਆਪਣਾ ਨਵਾਂ ਗਾਣਾ ਆਇਆ ਤੇ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ। ਤੇ ਅੱਜ ਮੈਂ ਫ੍ਰੀ ਸੀ, ਸੰਡੇ ਸੀ, ਤੇ ਬਾਈ ਕਹਿੰਦਾ ਚਲੋ ਆਪਾਂ ਫੋਨ ਲੈ ਕੇ ਆਣਾ, ਤੇ ਆਪਾਂ ਫੋਨ ਦਾ ਦੇਖਦੇ ਹਾਂ ਜਾ ਕੇ ਹਨਾ ਵੀ ਕੀ ਬਣਦਾ ਕੀ ਨਹੀਂ। ਤੇ ਸੋ ਮੇਰਾ ਗਾਣਾ ਆਇਆ ਜੀ, ਸੁਣ ਕੇ ਤੁਸੀਂ ਦੱਸਿਓ ਕਿਵੇਂ ਲੱਗਿਆ ਤੁਹਾਨੂੰ, ਠੀਕ ਹੈ? ਤੇ ਇੰਸਟਾ ਤੇ ਜਾ ਕੇ ਵੀ ਤੁਸੀਂ ਆਪਣਾ ਰਿਵਿਊ ਦਿਓ ਹਨਾ, ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟਸ ਕਰਿਓ ਤੇ ਲਾਈਕ ਕਰਿਓ ਜਰੂਰ। ਰੀਲ ਹੋ ਸਕਿਆ ਤਾਂ ਰੀਲ ਵੀ ਜਰੂਰ ਬਣਾਇਓ ਜੀ। ਸੋ ਸੁਣੋ ਜੀ ਫਿਰ। ਹੋ ਲੈਵਲਾਂ 'ਚ ਹੈ ਨਹੀਂ ਫਿਰਦੇ ਆ ਖਹਿਣ ਨੂੰ, ਕਈ ਕਰਦੇ ਦਲੀਲਾਂ ਸਾਡੇ ਨਾਲ ਬਹਿਣ ਨੂੰ, ਇਕੱਠੇ ਬੈਠ ਸੁਣਿਆ ਸਕੀਮਾਂ ਕਰਦੇ, ਉਹ ਦੂਗ 'ਚ ਨਹੀਂ ਛੱਡਣੇ ਜੋ ਪਹਿਲ ਕਰ ਗਏ। ਹੋ ਕਰਕੇ ਲਾਇਸੈਂਸੀ ਜਿਹੜੀ ਰੱਖੀ ਬੈਕ ਤੇ, ਉਹਦੇ ਅੱਗੇ ਦੇਖ ਲੈ ਜਮਾਨਾ ਝੁਕਦਾ। ਹੋ ਟਾਵੇਂ ਟਾਵਿਆਂ ਨੂੰ ਸਾਡੀ ਯਾਰੀ ਪੁੱਗਦੀ, ਜਣੇ ਖਣੇ ਨੂੰ ਨਹੀਂ ਸਾਡਾ ਵੈਰ ਪੁੱਗਦਾ। ਹੋ ਟਾਵੇਂ ਟਾਵਿਆਂ ਨੂੰ ਸਾਡੀ ਯਾਰੀ ਪੁੱਗਦੀ, ਜਣੇ ਖਣੇ ਨੂੰ ਨਹੀਂ ਸਾਡਾ ਵੈਰ ਪੁੱਗਦਾ।
ਗੁਰਪ੍ਰੀਤ, ਲਿਆਂਦੇ ਬਹੁਤ ਨੇ ਨਾ ਵੈਸੇ ਰੇਟ ਦੇ ਵਿੱਚ ਇਹ।
ਹੋਰ ਹਾਂ ਯਾਰ, ਆਪਾਂ ਦੇਖ ਲਾ ਦੋ ਤੋਂ ਤਿੰਨ ਜਗ੍ਹਾ ਗਏ ਆ ਹਨਾ ਆਪਾਂ।
ਬਿਲਕੁਲ।
ਤੇ ਭਾਈ ਕਿੰਨਾ ਫਰਕ ਆ ਯਾਰ ਹਨਾ।
ਪਹਿਲੇ ਪਹਿਲੇ ਵਾਲੇ ਦੀ ਕਹਾਣੀ ਦੱਸ, ਜਿਹੜਾ ਪਹਿਲਾ ਪਹਿਲੀ ਜਗ੍ਹਾ ਅਸੀਂ ਗਏ ਇੱਕ ਜਗ੍ਹਾ ਤੇ, ਔਰ ਉਹ ਚਲੋ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਰਾਜਪੁਰੇ ਦਾ ਕਹਿੰਦਾ ਕਹਾਉਂਦਾ ਆਈਫੋਨ ਦੇ ਵਿੱਚ ਡੀਲਰ ਹੈ।
ਹੈਂ
ਉਹਦੀ ਉਹਦੀ ਚੀਜ਼ ਕੀ ਸੀ, ਉਹਨੇ ਕੀ ਗੱਲ ਕਹੀ, ਮਤਲਬ ਕਿੰਨਾ ਮਹਿੰਗਾ ਲਾਇਆ ਉਹ, ਉਹਦੇ ਵਿੱਚ ਅਗਲੇ ਦਾ ਕੀ ਬੈਨੀਫਿਟ ਸੀ ਉਹ ਨੋ ਜਾਣਦਾ। ਉਹਦੇ ਬਾਰੇ ਦੱਸ ਗੁਰਪ੍ਰੀਤ, ਕਿੰਨਾ ਮਹਿੰਗਾ ਲਾ ਰਿਹਾ ਸੀ ਇਸ ਦੇ ਨਾਲ ਆਪਾਂ ਨੂੰ?
ਉਹ ਤਕਰੀਬਨ ਮੈਨੂੰ ਲੱਗਦੀ ਹੈ ਵੀਰੇ ਉਹ ਦਸ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਦਾ ਫਰਕ ਸੀ ਉਹਦਾ, ਦਸ ਤੋਂ ਪੰਦਰਾਂ ਹਜ਼ਾਰ ਦਾ।
ਬਿਲਕੁਲ
ਇੱਕ ਜਿਹੜੀ ਗੱਲ ਹੋਰ ਮੈਂ ਦੇਖੀ ਹਨਾ, ਕਹਿੰਦਾ ਯਾਰ ਇਹਦੇ ਵਿੱਚ ਕਹਿੰਦਾ ਤੁਹਾਡੀ ਇੰਸ਼ੋਰੈਂਸ ਕੰਪਲਸਰੀ ਹੈ ਵੀ ਤੁਹਾਨੂੰ ਕਰਵਾਉਣੀ ਕਰਵਾਉਣੀ ਪੈਣੀ।
ਬਿਲਕੁਲ।
ਯਾਰ ਸਾਡੀ ਇੱਛਾ ਹੈ ਅਸੀਂ ਇੰਸ਼ੋਰੈਂਸ ਕਰਵਾਉਣੀ ਹੈ ਜਾਂ ਨਹੀਂ ਕਰਵਾਉਣੀ ਹਨਾ, ਉਹ ਸਾਡੀ ਇੱਛਾ ਹੈ। ਤੁਸੀਂ ਕਿਵੇਂ ਸਾਨੂੰ ਆਪਣੇ ਵੱਲੋਂ ਥੋਪ ਸਕਦੇ ਹੋ ਕਿ ਤੁਸੀਂ ਕਰਵਾਉਣੀ ਹੋ ਕਰਵਾਉਣੀ ਹੈ ਯਾਰ ਹਨਾ।
ਉਹ ਜਿਹੜਾ ਅੱਠ ਤੋਂ ਦਸ ਹਜ਼ਾਰ ਰੁਪਿਆ ਐਕਸਟਰਾ ਲਾ ਰਿਹਾ ਸੀ ਨਾ, ਉਹ ਸਿਰਫ ਔਰ ਸਿਰਫ ਇੰਸ਼ੋਰੈਂਸ ਦਾ ਲਾ ਰਿਹਾ ਸੀ। ਕਹਿੰਦਾ ਇੱਕ ਸਾਲ ਦੀ ਇੰਸ਼ੋਰੈਂਸ ਆ, ਔਰ ਇੱਕ ਸਾਲ ਤਾਂ ਯਾਰ ਮੇਰੇ ਖਿਆਲ 'ਚ ਬੰਦਾ ਵੈਸੇ ਹੀ ਐ ਜੇਬ ਚੋਂ ਬਾਹਰ ਨਹੀਂ ਕੱਢਦਾ ਹੈਗਾ, ਹਵਾ ਹੀ ਨਹੀਂ ਲਵਾਉਂਦਾ ਆਈਫੋਨ ਨੂੰ ਜਿਹਦਾ ਲੱਖ ਰੁਪਿਆ ਲੱਗਿਆ ਹੋਵੇ, ਹੈਨਾ, ਆਪਣੀ ਜਾਨ ਤੋਂ ਵੱਧ ਪਿਆਰਾ ਰੱਖਦਾ ਹੈ।
ਹਾਂ, ਆਪਣੀ ਆਪਣੀ ਜਾਨ ਤੋਂ ਵੱਧ ਪਿਆਰਾ ਰੱਖਦਾ ਸੰਭਾਲ ਸੰਭਾਲ ਕੇ ਨਾ।
ਤੇ ਬਾਕੀ ਜਿਸ ਬਾਈ ਤੋਂ ਆਪਾਂ ਲੈ ਕੇ ਆਏ ਆ, ਉਹਦੀ ਰੀਲ ਵੀ ਆਪਾਂ ਇੰਸਟਾਗ੍ਰਾਮ ਤੇ ਪਾਈ ਹੈ। ਇੰਸਟਾਗ੍ਰਾਮ ਦੀ ਆਈਡੀ ਜਿਹੜੀ ਆ ਉਹ YouTube ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਆ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਬਾਈ ਦੀ ਡੀਲ ਬਹੁਤ ਘੈਂਟ ਸੀ ਕਿ ਨਹੀਂ ਬਾਈ?
ਬਹੁਤ ਬਹੁਤ ਅੱਛਾ।
ਚਲੋ ਡੀਲ ਮੈਂ
ਮੈਂ ਮੈਂ ਵੀ ਪਹਿਲਾਂ ਹਨਾ ਉਹਨਾਂ ਤੋਂ ਹੀ ਫੋਨ ਲਿਆ ਸੀ ਤੇ ਆਪਣੇ ਬਾਈ ਹੋਣੀ ਕਰਨ ਹੋਣੀ ਹਨਾ, ਚਲੋ ਉਹਨਾਂ ਨੇ ਸਾਨੂੰ ਮਿਲਾਇਆ ਉਹਨਾਂ ਨਾਲ ਹਨਾ।
ਬਿਲਕੁਲ
ਤੇ ਕਹਿੰਦੇ ਨਹੀਂ ਵੀ ਕਿਸੇ ਨਾ ਕਿਸੇ ਦੇ ਬਿਹੇਵ ਦੇ ਹਿਸਾਬ ਨਾਲ ਹਨਾ, ਕਿਸੇ ਨਾ ਕਿਸੇ ਦੇ ਨੇਚਰ ਦੇ ਹਿਸਾਬ ਨਾਲ ਹਰ ਕੋਈ ਬੰਦਾ ਆਪਣੇ ਨਾਲ ਵਧੀਆ ਤਰੀਕੇ ਨਾਲ ਗੱਲਬਾਤ ਕਰਦਾ ਹਨਾ।
ਹੂੰ ਬਿਲਕੁਲ
ਤੇ ਸਾਡੇ ਵਧੀਆ ਮਿੱਤਰ ਨੇ ਬਾਈ ਕਰਨ ਹਨਾ, ਤੇ ਉਹਨਾਂ ਦੇ ਬਿਹੇਵ ਦੇ ਹਿਸਾਬ ਨਾਲ ਅਸੀਂ ਉੱਥੇ ਗਏ ਸੀ ਹਨਾ, ਫੋਨ ਲਿਆ। ਤੇ ਅੱਜ ਮੈਂ ਖੁਦ ਗਿਆ ਸੀ ਤੇ ਬਾਈ ਮਨਪ੍ਰੀਤ ਗਿਆ ਸੀ ਮੇਰੇ ਨਾਲ ਹਨਾ, ਤੇ ਅੱਜ ਅਸੀਂ ਫੋਨ ਲੈ ਕੇ ਆਏ। ਸਾਨੂੰ ਉੱਦਾਂ ਹੀ ਟਰੀਟ ਕੀਤਾ ਜਿੱਦਾਂ ਉਹਨੇ ਪਹਿਲੇ ਫਸਟ ਟਾਈਮ ਮੈਨੂੰ ਹਨਾ ਫਸਟ ਟਾਈਮ ਟਰੀਟ ਕੀਤਾ ਸੀ, ਕਰਨ ਦੇ ਨਾਲ ਗਿਆ ਸੀ ਮੈਂ।
ਫਸਟ ਟਾਈਮ ਇਹੀ ਪਤਾ ਕੀ ਹੈ ਗੁਰਪ੍ਰੀਤ, ਇਹੀ ਇਹੀ ਚੀਜ਼ ਹੁੰਦੀ ਆ ਮੇਨ।
ਹਾਂ
ਹੁਣ ਆਪਾਂ ਇਸ ਬੰਦੇ ਕੋਲੋਂ ਮੇਰਾ ਰੁਕਣ ਦਾ ਕਾਰਨ ਕੀ ਆ, ਮੇਰੇ ਖਿਆਲ 'ਚ ਆਪਾਂ ਦੋ ਤਿੰਨ ਘੰਟੇ ਬੈਠੇ ਆਏ ਬਾਈ ਕੋਲ, ਤਿੰਨ ਘੰਟਿਆਂ ਤੋਂ ਵੀ ਜ਼ਿਆਦਾ ਬੈਠੇ ਆਏ।
ਬਿਲਕੁਲ ਬਿਲਕੁਲ ਬਿਲਕੁਲ
ਤੇ ਕਾਰਨ ਮੇਨ ਬੈਠਣ ਦਾ ਇਹ ਸੀ ਵੀ ਵੀਰ ਦਾ ਕਮਿਊਨੀਕੇਸ਼ਨ ਬੜਾ ਹੰਬਲ ਹੈ, ਹਨਾ, ਵੀ ਬੜੇ ਪਿਆਰ ਦੇ ਨਾਲ ਗੱਲਬਾਤ ਕਰ ਰਿਹਾ।
ਬਿਲਕੁਲ ਬਿਲਕੁਲ।
ਅਦਰਵਾਈਜ਼ ਇਸ ਤੋਂ ਪਹਿਲਾਂ ਅਸੀਂ ਦੋ ਨਾਮਵਰ ਦੁਕਾਨਾਂ ਦੇ ਉੱਪਰ ਗਏ ਹਾਂ ਆਪਾਂ, ਉੱਥੇ ਮਤਲਬ ਇਹ ਲਾ ਲਓ ਵੀ ਇਸ ਤਰ੍ਹਾਂ ਦਾ ਸ਼ੋਅ ਆਫ ਹੁੰਦਾ ਵੀ ਯਾਰ ਸਾਡੇ ਕੋਲੇ ਗੱਲ ਕਰਨ ਦਾ ਟਾਈਮ ਨਹੀਂ, ਬਸ ਟੂ the point ਗੱਲ ਕਰੋ। ਇਸ ਤਰ੍ਹਾਂ ਦਾ ਉੱਥੇ ਮੈਨੂੰ ਰਵੱਈਆ ਲੱਗਿਆ, ਜਿਹਦਾ ਕਾਰਨ ਇਹ ਵੀ ਹੈ।
ਆਪ ਆਪਣੇ ਆਪ ਨੂੰ ਇਹ ਫੀਲ ਹੋ ਜਾਂਦਾ ਕਿ ਯਾਰ ਜਿਹੜਾ ਦੁਕਾਨਦਾਰ ਆ ਨਾ ਸਾਡੇ ਤੋਂ ਇਰੀਟੇਟ ਹੋ ਰਿਹਾ, ਅਸੀਂ ਧੱਕੇ ਜੇ ਨਾਲ ਅਗਲੀ ਦੁਕਾਨ 'ਚ ਵੜੇ ਆ ਤੇ ਉਹ ਸਾਡੇ ਤੋਂ ਇਰੀਟੇਟ ਹੋ ਰਿਹਾ, ਸਾਨੂੰ ਇਦਾਂ ਲੱਗੀ ਯਾਰ ਅਸੀਂ ਯਾਰ ਸਾਨੂੰ ਜਾਣਾ ਚਾਹੀਦਾ ਇੱਥੇ ਤੋਂ ਹਨਾ।
ਹਾਂ ਹਾਂ ਵੜ ਗਏ, ਹਾਂ ਵੀ ਅਟੈਂਡ ਨਹੀਂ ਕਰਿਆ ਪ੍ਰੋਪਰ ਉਹਨਾਂ ਨੇ ਔਰ
ਪਰ ਜਿਨ੍ਹਾਂ ਤੋਂ ਅਸੀਂ ਫੋਨ ਲੈ ਕੇ ਆਏ ਆ, ਕਿਆ ਹੀ ਬਾਤ ਹੈ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਲਓ ਜੀ, ਬਾਕੀ ਆਪਾਂ ਪਿੰਡ ਪਹੁੰਚ ਗਏ, ਹੁਣ ਆਪਾਂ ਦੇਖਦੇ ਹਾਂ ਜਾ ਕੇ ਫੈਮਿਲੀ ਦਾ ਰਿਐਕਸ਼ਨ।
ਕੀ ਉਹ ਵੀ ਦਵਾਂਗੇ, ਪਹਿਲਾਂ ਆ ਤਾਂ ਦੇ ਦਈਏ ਦਾਦੀ ਮੰਮਾ ਨੂੰ। ਲਓ ਜੀ, ਨਵਾਂ ਆਈਫੋਨ।
ਵਾਹ ਬਾਈ ਵਾਹ, ਵਧਾਈਆਂ ਬਾਈ, ਜਿਉਂਦਾ ਰਹਿ।
ਹੂੰ, ਤੁਹਾਨੂੰ ਵਧਾਈਆਂ ਬੜਿਆਂ ਨੂੰ।
ਜੈ ਸੰਡਣਾ ਹੋਵੇ ਤੈਨੂੰ ਪੁੱਤ, ਬਹੁਤ ਸੋਹਣਾ ਹੈ।
ਆਪਾਂ ਆਪਾਂ ਹੁਣ ਪਹਿਲੀ ਫੋਟੋ ਇਹਦੇ ਨਾਲ ਖਿੱਚਾਂਗੇ ਫੈਮਿਲੀ ਦੀ।
ਹਾਂ ਬਿਲਕੁਲ ਬਿਲਕੁਲ।
ਆ ਜਾਓ, ਇੱਧਰ ਆ ਜਾਓ, ਇੱਥੇ ਆ ਜਾਓ।
ਪਾਪਾ ਰੁਕੋ। ਹੈਲੋ, ਤਾਂ ਦੱਸ ਦੋ।
ਉਹ ਦੱਸਦਾ ਗੁਰੂ ਲੋਕ ਵੀ, ਆਹ ਦੇਖੋ, ਗੁਰਬਾਣੀ ਕਹਿੰਦਾ ਲੋਕ ਦੱਸ ਦਿਓ ਪਹਿਲਾਂ।
ਜਾਓ ਜੀ ਅੰਦਰ ਜਾਓ।
ਆ ਜਾਓ, ਮੈਂ ਦੱਸਦਾ ਹੈ। ਆ ਦੇਖੋ, ਆ ਦੇਖੋ, ਲੋਕ ਲੋਕ ਦੱਸਦਾ ਪੁੱਤ, ਤੁਸੀਂ ਉਹ ਬੋਲਦੇ ਹੋ। ਆ ਜਾਓ, ਆ ਜਾਓ।
ਇਹਦਾ ਭਾਈ
ਗੁਰਬਾਜ ਕਹਿੰਦਾ ਵੀ ਮੈਨੂੰ ਲੋਕ ਨਹੀਂ ਦੱਸ ਰਿਹਾ ਕਿ ਵੀ ਆਈਫੋਨ ਦਾ ਲੋਕ ਕੀ ਆ, ਗੁੱਸੇ ਹੋ ਗਿਆ।
ਆਈ ਉਹ ਲੋਕ ਦਿਆ ਮੈਂ ਆਪੇ ਲੈ ਗਿਆ।
ਗੁਰਬਾਜ ਆ ਜਾ, ਆ ਜਾ, ਆ ਜਾ, ਤੈਨੂੰ ਦੱਸਾਂਗੇ ਤਾਂ ਹੀ ਦੱਸਾਂਗੇ ਤੈਨੂੰ ਯਾਰ। ਗੁ- ਗੁਰਬਾਜ ਗੁੱਸੇ ਹੋ ਗਿਆ ਬਾਈ।
ਆ ਦੇਖ, ਮੈਂ ਦੱਸਦਾ ਤੈਨੂੰ ਲੋਕ। ਆ ਜਾਓ, ਮੈਂ ਆ ਜਾਓ, ਮੈਂ ਦੱਸੂਗਾ ਆਪਣੇ ਪੁੱਤ ਨੂੰ ਲੋਕ।
ਬਹੁਤ ਖਰਾਬ ਆ, ਬਹੁਤ ਵਿਗੜਿਆ।
ਇੱਕ ਫੋਟੋ ਖਿੱਚ ਕੇ ਨਾ ਫਿਰ ਤੋਂ ਤੁਹਾਡਾ ਨਾ ਫੇਸ ਵਾਲਾ ਲੋਕ, ਫੇਸ ਵਾਲਾ ਲੋਕ ਲਾਵਾਂਗੇ ਆਪਾਂ।
ਫੋਟੋ ਤਾਂ ਖਿਚਵਾ ਲਾ, ਤਾਂ ਹੀ ਲੋਕ ਦੱਸਾਂਗੇ ਯਾਰ।
ਆ ਦੇਖੋ, ਇਧਰ ਦੇਖੋ
ਹੋਰ
ਅਹ
ਸਾਰੇ ਜਣੇ, ਸਮਾਈਲ ਕਰੋ।
ਉਹ
ਇਧਰ ਸਮਾਈਲ ਆ ਸੀ ਲੋਕ, ਦੇਖੋ ਆਹ ਵਾਲਾ ਲੋਕ ਖਿੱਚੀ ਗਈ।
ਬਾਈ ਗੁਰਬਾਜ ਨੂੰ ਗੁੱਸਾ ਬਹੁਤ ਆ।
ਲਓ ਜੀ, ਹੁਣ ਸੂਰਜ ਛੁਪ ਗਿਆ, ਲਗਭਗ ਰਾਤ ਹੋਣ ਵਾਲੀ ਹੋ ਗਈ। ਹੁਣ ਆਪਾਂ ਹੋ ਗਏ ਕਾਹਦੇ ਦੁਆਲੇ?
ਚੁੱਲ੍ਹੇ ਦੇ।
ਚੁੱਲ੍ਹੇ ਦੇ ਦੁਆਲੇ, ਚੁੱਲ੍ਹੇ ਦੇ ਦੁਆਲੇ ਹੋ ਕੇ। ਇਹ ਕਾਹਦੀ? ਗਾਜਰ ਪਾਕ ਦੀ ਤਿਆਰੀ, ਗਾਜਰ ਦੀ ਬਰਫੀ ਖੋਏ ਵਾਲੀ ਤਿਆਰ ਹੋਣ ਜਾ ਰਹੀ ਹੈ।
ਹਾਂ।
ਲੋ ਜੀ, ਅੱਜ ਹੋ ਗਿਆ ਆਈਫੋਨ ਸਤਾਰਾਂ ਐਡਿਟ ਆਪਣੇ ਗਰੁੱਪ ਦੇ ਵਿੱਚ, ਆਪਣੇ Gadgets ਦੇ ਵਿੱਚ। ਤਾਂ ਹੀ ਕਰਕੇ ਤੁਹਾਨੂੰ ਕਿਹਾ ਸੀ ਵੀ ਆਪਣਾ ਇਸ ਫੋਨ ਦੇ ਨਾਲ, ਜਿਹਦੇ ਨਾਲ ਮੈਂ ਇਹ ਬਲੌਗ ਬਣਾ ਰਿਹਾ, ਇਸ ਦੇ ਨਾਲ ਇਹ ਲਾਸਟ ਵਲੌਗ ਹੈ। ਹੁਣ ਆਪਾਂ ਸਾਰੇ ਵਲੌਗ ਜਿਹੜੇ ਨੇ ਨਵੇਂ ਫੋਨ ਦੇ ਨਾਲ ਬਣਾਵਾਂਗੇ। ਹਾਂਜੀ, ਹੈਪੀ?
ਹੈਪੀ।
ਪੱਕਾ?
ਪੱਕਾ।
ਹੈਪੀ ਹੈਪੀ।
ਬਹੁਤ ਜ਼ਿਆਦਾ।
ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਖਤਮ, ਐਡਿਟ ਕਰਦੇ ਹਾਂ ਇਸ ਨੂੰ। ਆਫਟਰ that ਨਵਾਂ ਬਲੌਗ ਬੜੀ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤਾਂ ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।